ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਹੈਗਾ ਵਣ ਵਿਭਾਗ ਵੱਲੋਂ ਜਿਹੜੇ ਉਹ ਟਰੈਕਟਰ, ਦੋ ਟੈਂਕਰ ਜਿਹੜੇ ਆ, ਆਉਣ ਵਾਲੇ ਦਿਨਾਂ ਵਿੱਚ ਜਿਹੜੀ ਆ ਬੂਟੇ ਲੱਗਣੇ ਨੇ ਪੂਰੇ ਪੰਜਾਬ ਭਰ ਵਿੱਚ ਵਾਤਾਵਰਨ ਅੱਜ ਦਿੱਤੇ ਜਾ
ਪੰਜਾਬ ਸਰਕਾਰ ਵੱਲੋਂ ਬੜਾ ਵੱਡਾ ਉਤਸ਼ਾਹਤ ਕੀਤਾ ਜਾ ਰਿਹਾ ਹੈ, ਮਸ਼ੀਨਰੀ ਦਿੱਤੀ ਜਾ ਰਹੀ ਹੈ ਵਣ ਵਿਭਾਗ ਨੂੰ, ਤੇ ਉਮੀਦ ਕਰਦੇ ਹਾਂ ਕਿ ਵਣ ਵਿਭਾਗ ਉਹਨੂੰ ਇਮਾਨਦਾਰੀ ਨਾਲ ਕੰਮ ਕਰਕੇ ਜਿਹੜਾ ਆਪਣੇ ਦਰਖਤਾਂ ਦੀ ਰੇਸ਼ੋ ਘਟਦੀ ਜਾ ਰਹੀ ਸੀ, ਉਹਨੂੰ ਪੂਰੀ ਕਰਨ 'ਚ ਪੂਰਾ ਯੋਗਦਾਨ ਪਾਊਗਾ। ਔਰ ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਰਕਾਰ ਬਣਨ ਤੋਂ ਬਾਅਦ ਦੂਜੀ ਵਾਰੀ ਮੁਕਤਸਰ ਦੇ ਵਿੱਚ ਦੁਬਾਰਾ ਟਰੈਕਟਰ ਦਿੱਤੇ ਹੈ। ਜਿਹੜੇ ਵਣ ਵਿਭਾਗ ਨੇ ਆਪਣੀਆਂ ਜਿਹੜੀਆਂ ਪਾਣੀ ਸਪਰੇਅ ਕਰਨ ਵਾਲੀਆਂ ਟੈਂਕੀਆਂ ਦਿੱਤੀਆਂ, ਇਹਦੇ ਨਾਲ ਬਹੁਤ ਵੱਡਾ ਇਲਾਕੇ ਨੂੰ ਫਾਇਦਾ ਹੋਊਗਾ ਤੇ ਇਲਾਕੇ ਦੇ ਵਿੱਚ ਜਿਹੜੇ ਹਰੇ ਭਰੇ ਦਰਖਤ ਹੋਣਗੇ ਤਾਂ ਉਹਦੇ ਨਾਲ ਮੌਸਮ ਤੇ ਵੀ ਅਸਰ ਪਊਗਾ, ਜਿਹੜੀ ਬਾਰਿਸ਼ ਘਟਦੀ ਜਾ ਰਹੀ ਹੈ ਉਹਦਾ ਵੀ ਅਸਰ ਖਤਮ ਹੋਊਗਾ।
ਸਾਡਾ ਇੱਕ ਮੁਕਤਸਰ ਜ਼ਿਲ੍ਹਾ ਬਾਰਿਸ਼ ਪੱਖੋਂ ਜਿਹੜਾ ਪਛੜਿਆ ਰਹਿੰਦਾ ਬਹੁਤ ਘੱਟ, ਹਰ ਵਾਰ ਜਿਹੜੀ ਬਾਰਿਸ਼ ਜਿਹੜੀ ਹੈ ਦਰਖਤਾਂ ਦੀ ਵਜ੍ਹਾ ਨਾਲ ਬਹੁਤ ਜਿਹੜੀ ਘੱਟ ਜਾਂਦੀ ਹੈ, ਤਾਂ ਲੱਖਾਂ ਦਰਖਤਾਂ ਦਾ ਟੀਚਾ ਲੈ ਕੇ ਸਰਕਾਰ ਚੱਲਦੀ ਹੈ, ਪਰ ਕਿਤੇ ਵੀ ਜਿਹੜੀ ਹੈਗੀ ਹੈ ਉਹ ਗ੍ਰੀਨਰੀ ਸਾਨੂੰ ਨਜ਼ਰ ਨਹੀਂ ਆਉਂਦੀ।
ਉਹਦੇ 'ਚ ਤੁਸੀਂ ਆਪਦੀ ਜਗ੍ਹਾ ਸੱਚੇ ਹੋ। ਸਰਕਾਰ ਲਗਾਤਾਰ ਕੋਸ਼ਿਸ਼ ਕਰਦੀ ਹੈ ਕਿ ਵੱਧ ਤੋਂ ਵੱਧ ਬੂਟੇ ਜਿਹੜੇ ਉਹ ਲਾਏ ਜਾਣ। ਮੈਂ ਹੁਣੇ ਗੱਲ ਕਰ ਰਿਹਾ ਸੀ ਕਿ 12 ਲੱਖ ਬੂਟਾ ਜਿਹੜਾ ਮੁਕਤਸਰ ਦੇ ਵਿੱਚ ਪਿਛਲੇ ਸਾਲ ਦੇ ਵਿੱਚ ਲੱਗਿਆ। ਪਰ ਸਾਡੀ ਬਦਕਿਸਮਤੀ ਦੀ ਗੱਲ ਹੈ ਕਿ ਲੋਕਾਂ ਦਾ ਸਾਥ ਵੀ ਹੋਣਾ ਚਾਹੀਦਾ ਹੈ, ਡਿਪਾਰਟਮੈਂਟ ਨੂੰ ਵੀ ਸੀਰੀਅਸ ਹੋਣਾ ਚਾਹੀਦਾ ਹੈ। ਜਿਹੜੇ ਡਿਪਾਰਟਮੈਂਟ ਬੂਟੇ ਹੋਰ ਜਿਹੜੇ ਡਿਪਾਰਟਮੈਂਟ ਬੂਟੇ ਲਿਜਾਂਦੇ ਆ, ਉਹਨਾਂ ਨੂੰ ਵੀ ਸੀਰੀਅਸ ਤੌਰ ਤੇ ਇਸ ਗੱਲ ਨੂੰ ਲੈਣਾ ਚਾਹੀਦਾ ਕਿ ਅਸੀਂ ਜੇਕਰ 1000 ਬੂਟਾ ਲੈ ਕੇ ਗਏ, 500 ਤਾਂ ਅਗਲੇ ਸਾਲ ਨੂੰ ਦੇਖਣ ਨੂੰ ਮਿਲੇ ਕਿ ਇੱਥੇ ਬੂਟੇ ਲੱਗੇ ਹੋਏ ਹੈ ਤੇ ਬੂਟੇ ਵਧ ਰਹੇ ਹੈ। ਇਸ ਕਰਕੇ ਮੈਂ ਸਾਰੇ ਜਿੰਨੇ ਭਰਾ ਬੂਟੇ ਲੈ ਕੇ ਜਾਂਦੇ, ਕਿਸਾਨ ਭਰਾ ਲੈ ਕੇ ਜਾਂਦੇ ਹੈ, ਡਿਪਾਰਟਮੈਂਟ ਲਾ ਕੇ ਆਉਂਦਾ ਹੈ, ਡਿਪਾਰਟਮੈਂਟ ਦੇ ਜਿਹੜੇ ਹੋਰ ਡਿਪਾਰਟਮੈਂਟ, ਜਿਵੇਂ ਹੋਰ ਜਿਹੜੇ ਡਿਪਾਰਟਮੈਂਟਾਂ ਨੂੰ ਇੱਥੋਂ ਬੂਟੇ ਇਸ਼ੂ ਹੁੰਦੇ ਆ, ਉਹ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਇਹਨੂੰ ਸੀਰੀਅਸ ਲੈ ਕੇ ਆਪਾਂ ਜਿਹੜਾ ਦਰਖਤਾਂ ਨੂੰ ਬਚਾਉਣਾ, ਆਪਾਂ ਆਪਦੀ ਅਗਲੀ ਜਨਰੇਸ਼ਨ ਨੂੰ ਬਚਾਉਣ ਦੇ ਲਈ ਕਰਨਾ। ਤੇ ਦਰਖਤ ਜਿਹੜੇ ਸੰਭਾਲ ਹੈ ਉਹ ਪਿੰਡ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਵੀ ਲਗਾਤਾਰ ਕਰਨੀ ਚਾਹੀਦੀ ਹੈ। ਕਈ ਸੰਸਥਾਵਾਂ ਲੱਗੀਆਂ ਹੋਈਆਂ ਜਿਹੜੀਆਂ ਲਗਾਤਾਰ ਦਰਖਤਾਂ ਦਾ ਦੇਖ ਰੇਖ ਕਰ ਰਹੀਆਂ, ਜਿਵੇਂ ਮੁਕਤਸਰ ਦੇ ਵਿੱਚ ਹੀ ਸ਼ਾਇਦ ਇੱਕ ਹਰਿਆਵਲ ਲਹਿਰ ਹੈ, ਹਰਿਆਵਲ ਲਹਿਰ ਵਾਲੇ ਉਹਨਾਂ ਨੇ ਬਹੁਤ ਸੋਹਣਾ ਆਪਦਾ ਯੋਗਦਾਨ ਪਾਇਆ ਹੋਇਆ। ਇਸੇ ਤਰ੍ਹਾਂ ਮੈਂ ਹਰੇਕ ਮਹੱਲੇ ਵਾਸੀਆਂ ਨੂੰ ਬੇਨਤੀ ਕਰੂੰਗਾ ਕਿ ਮਹੱਲਾ ਵਾਸੀ ਵੀ ਸਾਥ ਦੇਣ, ਡਿਪਾਰਟਮੈਂਟ ਨੂੰ ਵੀ ਬੇਨਤੀ ਕਰੂੰਗਾ ਕਿ ਡਿਪਾਰਟਮੈਂਟ ਵੀ ਸੀਰੀਅਸਲੀ ਜੇ ਕੋਈ ਬੂਟਾ ਜਾਂਦਾ ਹੈ, ਇਹ ਸਮਝਣ ਕਿ ਸਾਡੇ ਕੋਲੋਂ ਬੂਟਾ ਗਿਆ ਤਾਂ ਅਸੀਂ ਉਹਦੀ ਪੈਰਵਾਈ ਕਰਨੀ ਵੀ ਕਿਤੇ ਸਹੀ ਥਾਂ ਤੇ ਲੱਗ ਰਿਹਾ ਕਿ ਕਿਤੇ ਪਿਆ ਤਾਂ ਨਹੀਂ ਰਹਿ ਜਾ ਰਿਹਾ। ਇਸ ਕਰਕੇ ਸਾਰਿਆਂ ਦਾ ਰਲ ਮਿਲ ਕੇ ਇਹਨੂੰ ਬਚਾਉਣ ਦੇ ਵਿੱਚ, ਪੰਜਾਬ ਨੂੰ ਬਚਾਉਣ ਦੇ ਵਿੱਚ, ਹਰਿਆਵਲ ਨੂੰ ਬਚਾਉਣ ਦੇ ਵਿੱਚ ਜਿਹੜਾ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਜ਼ਰੂਰੀ ਹੈ, ਜਿਹੜੀ ਸਾਡੀ ਬਾਰਿਸ਼ ਘਟਦੀ ਜਾ ਰਹੀ ਹੈ, ਅਸੀਂ ਉਹਨੂੰ ਕਵਰ ਕਰ ਸਕੀਏ। ਔਰ ਜਿਹੜੇ ਕਾਇਦੇ ਕਾਨੂੰਨ ਆ ਉਹਨਾਂ ਨੂੰ ਵੀ ਸਖਤੀ ਨਾਲ ਲਾਗੂ ਹੋਣਾ ਚਾਹੀਦਾ ਕਿ ਦਰਖਤ ਜਿਹੜਾ ਫਾਲਤੂ ਨਾ ਕੱਟਿਆ ਜਾ ਸਕੇ।